ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਦਿਨੀ ਇੱਕ ਮੁੱਦਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ, ਉਹ ਸੀ punjab ਦੇ ਵਿੱਚ ਇੱਕ ਚਿੱਟੇ ਦੇ ਨਾਲ ਪੁਲਿਸ ਵਾਲੀ ਗ੍ਰਿਫਤਾਰ ਕੀਤੀ ਗਈ ਸੀ। ਬਠਿੰਡਾ ਪੁਲਿਸ ਵੱਲੋਂ ਇੱਕ ਨਾਕੇ ਤੇ ਥਾਰ ਦੇ ਵਿੱਚ ਆਉਂਦੀ, ਕਾਲੀ ਥਾਰ ਦੇ ਵਿੱਚ ਆ ਰਹੀ ਅਮਨਦੀਪ ਕੌਰ, ਜੋ ਕਿ punjab ਪੁਲਿਸ ਦੇ ਵਿੱਚ ਕਾਂਸਟੇਬਲ ਹੈ, ਉਸ ਨੂੰ ਜਦੋਂ ਤਲਾਸ਼ੀ ਦੇ ਲਈ ਰੋਕਿਆ ਗਿਆ ਤਾਂ ਉਸ ਦੇ ਕੋਲੋਂ ਚਿੱਟਾ ਬਰਾਮਦ ਹੋਇਆ, ਜਿਸ ਤੋਂ ਬਾਅਦ ਹਰ ਰੋਜ਼ ਅਨੇਕਾਂ ਖੁਲਾਸੇ ਹੁੰਦੇ ਰਹੇ। ਕਦੇ ਕਿਹਾ ਗਿਆ 2 ਕਰੋੜ ਦੀ ਕੋਠੀ ਬਠਿੰਡਾ ਦੇ ਵਿੱਚ ਹੈ, ਤਿੰਨ ਤਿੰਨ ਲਗਜ਼ਰੀ ਗੱਡੀਆਂ ਰੱਖਦੀ ਹੈ, ਮਹਿੰਗੇ ਫੋਨ ਰੱਖਦੀ ਹੈ, ਮਹਿੰਗੇ ਸ਼ੌਂਕ ਨੇ, ਜਦ ਕਿ ਨੌਕਰੀ ਕਰਦੀ ਹੈ punjab ਪੁਲਿਸ ਦੇ ਵਿੱਚ ਕਾਂਸਟੇਬਲ ਦੀ। ਅਤੇ ਇਸ ਤੋਂ ਬਾਅਦ ਲੋਕਾਂ ਦੇ ਵਿੱਚ ਲਗਾਤਾਰ ਇਹ ਚਰਚਾ ਸੀ ਕਿ ਹੁਣ punjab ਸਰਕਾਰ ਦੁਆਰਾ ਇਸ ਕਰੋੜਾਂ ਦੀ ਕੋਠੀ ਦੇ ਉੱਪਰ ਵੀ ਬਲਡੋਜ਼ਰ ਚਲਾਇਆ ਜਾਵੇਗਾ, ਕਿਉਂਕਿ ਇਹ ਨਸ਼ੇ ਦੇ ਨਾਲ ਫੜੀ ਗਈ ਹੈ ਅਤੇ punjab ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਪਰ ਉੱਥੇ ਕੁਝ ਸੂਝਵਾਨ ਅਤੇ ਵਿਦਵਾਨ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਕੁਝ ਵੀ ਨਹੀਂ ਹੋਵੇਗਾ, ਕੁਝ ਹੀ ਦਿਨਾਂ ਬਾਅਦ ਇਹ ਪੁਲਿਸ ਵਾਲੀ ਛਪਾਟਣ ਜ਼ਮਾਨਤ 'ਤੇ ਬਾਹਰ ਆ ਜਾਵੇਗੀ, ਅਤੇ ਉਹਨਾਂ ਦੀ ਕਿਆਸ ਰਾਈਆਂ ਬਿਲਕੁਲ ਸੱਚ ਹੋਈਆਂ। ਜੀ ਹਾਂ ਦੋਸਤੋ, ਅੱਜ ਬਠਿੰਡਾ ਅਦਾਲਤ ਵੱਲੋਂ ਇਸ ਪੁਲਿਸ ਵਾਲੀ ਅਮਨਦੀਪ ਕੌਰ, ਜਿਸ ਨੂੰ ਚਿੱਟਾ ਕੁਈਨ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਰਿਹਾ ਹੈ, ਜਿਸ ਦਾ ਨਾਮ ਕਾਫੀ ਚਰਚਾ ਦੇ ਵਿੱਚ ਰਿਹਾ, ਉਸ ਨੂੰ ਹੁਣ ਜ਼ਮਾਨਤ ਦੇ ਦਿੱਤੀ ਗਈ ਹੈ। ਅਤੇ ਇਹ ਵੀ ਗੱਲ ਕੋਈ ਬਹੁਲੀ ਹੈਰਾਨੀ ਵਾਲੀ ਨਹੀਂ ਹੋਵੇਗੀ ਕਿ ਜਦੋਂ ਤੱਕ ਤੁਸੀਂ ਇਹ ਖਬਰ ਦੇਖੋ, ਉਦੋਂ ਤੱਕ ਇਹ ਆਪਣੇ ਘਰ ਆਪਣੀ ਲਗਜ਼ਰੀ ਕੋਠੀ ਦੇ ਵਿੱਚ ਲਗਜ਼ਰੀ ਸੋਫੇ 'ਤੇ ਬੈਠੀ ਏਸੀ ਦੀ ਹਵਾ ਖਾ ਰਹੀ ਹੋਵੇ। ਇਹ ਵੀ ਕੋਈ ਵੱਡੀ ਗੱਲ ਨਹੀਂ ਹੋਵੇਗੀ, ਕਿਉਂਕਿ punjab ਦੇ ਵਿੱਚ ਇਹ ਮਾਮਲਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਅਤੇ ਲੋਕਾਂ ਦੀਆਂ ਉਮੀਦਾਂ ਸਨ ਕਿ ਜਿਵੇਂ ਕੁਝ ਗਰੀਬ ਲੋਕ ਤਰਲੇ ਪਾਉਂਦੇ ਨਜ਼ਰ ਆਉਂਦੇ ਨੇ, ਜਿਹੜੇ ਕਹਿੰਦੇ ਨੇ ਕਿ ਉਹਨਾਂ ਦੇ ਧੀਆਂ ਪੁੱਤ ਨਸ਼ੇ ਦਾ ਕਾਰੋਬਾਰ ਕਰਦੇ ਸੀ, ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈ, ਉਹਨਾਂ ਦਾ ਇੱਕੋ ਇੱਕ ਛੱਤ ਹੈ, ਇੱਕੋ ਇੱਕ ਘਰ ਹੈ, ਇਸ ਨੂੰ ਨਾ ਢਾਇਆ ਜਾਵੇ। ਹਾਲਾਂਕਿ ਹਰ ਕੋਈ ਇਸ ਗੱਲ ਦਾ ਵਿਰੋਧ ਕਰਦਾ ਰਿਹਾ ਕਿ ਤੁਸੀਂ ਲੋਕਾਂ ਦੀ ਕੁੱਖਾਂ ਉਜਾੜੀਆਂ ਨੇ, ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾਏ ਨੇ, ਫਿਰ ਹੁਣ ਤੁਹਾਡੇ ਹੰਝੂਆਂ ਦਾ ਵੀ ਕਿਸੇ 'ਤੇ ਕੋਈ ਅਸਰ ਨਹੀਂ ਹੋਣਾ ਚਾਹੀਦਾ ਅਤੇ ਤੁਹਾਡੇ ਘਰ ਵੀ ਢਾਏ ਜਾਣੇ ਚਾਹੀਦੇ ਨੇ। ਪਰ ਉੱਥੇ ਹੀ ਲੋਕਾਂ ਨੂੰ ਇਹ ਵੀ ਉਮੀਦ ਸੀ ਕਿ ਇਸ ਚਿੱਟਾ ਕੁਈਨ ਕਹੀ ਜਾਣ ਵਾਲੀ ਅਮਨਦੀਪ ਕੌਰ ਦੇ ਘਰ 'ਤੇ ਵੀ ਬਲਡੋਜ਼ਰ ਚੱਲੇਗਾ। ਪਰ ਬਲਡੋਜ਼ਰ ਚੱਲਣਾ ਤਾਂ ਇੱਕ ਪਾਸੇ, ਇਸ ਨੂੰ ਤਾਂ ਕੋਈ ਬਾਹਲੀ ਜ਼ਿਆਦਾ ਸਮੇਂ ਦੀ ਕੈਦ ਵੀ ਨਹੀਂ ਹੋਈ। ਕਹਿ ਸਕਦੇ ਹਾਂ ਕਿ ਗਰਮੀਆਂ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਹੁਣ ਇਹ ਆਪਣੇ ਘਰ ਆਪਣੇ ਏਸੀ ਦੀ ਠੰਡੀ ਠਾਰ ਹਵਾ ਦੇ ਵਿੱਚ ਬੈਠੀ ਲੋਕਾਂ ਨੂੰ ਚਿੜਾਵੇਗੀ ਕਿ ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਤਾਂ ਉਸੇ ਤਰ੍ਹਾਂ ਹੀ ਘੁੰਮਾਂਗੀ। ਕਿਉਂਕਿ ਇਹ ਵੀ ਸਾਹਮਣੇ ਆਇਆ ਕਿ ਜੋ ਚਿੱਟੇ ਦੀ ਬਰਾਮਦਗੀ ਦਿਖਾਈ ਗਈ ਹੈ, ਉਹ ਵੀ ਕੋਈ ਬਹੁਤਾ ਹੀ ਜ਼ਿਆਦਾ ਨਹੀਂ ਹੈ ਅਤੇ ਇੰਨੀ ਘੱਟ ਮਾਤਰਾ ਦੇ ਵਿੱਚ ਚਿੱਟੇ ਦੀ ਬਰਾਮਦਗੀ ਜੋ punjab ਪੁਲਿਸ ਦੁਆਰਾ ਬਰਾਮਦ ਕੀਤਾ ਦਿਖਾਇਆ ਗਿਆ, ਉਸ 'ਤੇ ਕੋਈ ਬਾਹਲੀ ਜ਼ਿਆਦਾ ਸਜ਼ਾ ਨਹੀਂ ਹੋ ਸਕਦੀ ਸੀ, ਜਿਸ ਕਰਕੇ ਜ਼ਮਾਨਤ ਹੋ ਗਈ। ਅਤੇ ਦੂਜੇ ਪਾਸੇ ਇੱਕ ਵੱਡੀ ਹੈਰਾਨਗੀ ਦੀ ਗੱਲ ਉਦੋਂ ਹੋਈ ਕਿ punjab ਪੁਲਿਸ ਦੁਆਰਾ ਹਾਲੇ ਇਸ ਅਮਨਦੀਪ ਕੌਰ ਕਾਂਸਟੇਬਲ ਦਾ ਚਲਾਨ ਹੀ ਅਦਾਲਤ ਦੇ ਵਿੱਚ ਪੇਸ਼ ਨਹੀਂ ਕੀਤਾ ਗਿਆ, ਜਿਸ ਦੇ ਕਰਕੇ ਇਸ ਦਾ ਕੇਸ ਹੋਰ ਜ਼ਿਆਦਾ ਕਮਜ਼ੋਰ ਹੋ ਗਿਆ ਤੇ ਇਸ ਨੂੰ ਜ਼ਮਾਨਤ ਮਿਲਣ ਦੇ ਵਿੱਚ ਆਸਾਨੀ ਰਹੀ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਸਭ ਦੇ ਵਿੱਚ ਕੁਝ ਕਾਲਾ ਤੁਹਾਨੂੰ ਦਾਲ ਦੇ ਵਿੱਚ ਨਜ਼ਰ ਆ ਰਿਹਾ ਜਾਂ ਫਿਰ ਦਾਲ ਹੀ ਕਾਲੀ ਹੈ? ਕਮੈਂਟ ਜ਼ਰੂਰ ਕਰਨਾ ਕਿ ਤੁਸੀਂ ਸਹਿਮਤ ਹੋ, ਯੈਸ ਜਾਂ ਨੋ।